ਹਾਂਜੀ, ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫੇਰ ਨਵੇਂ ਬਲੌਗ 'ਚ। ਤੇ ਅੱਜ ਅਸੀਂ ਚੱਲੇ ਆਂ, ਖਾਣਾ ਖਾਣ ਚੱਲੇ ਆਂ ਤੇ ਤੁਹਾਨੂੰ ਦੱਸਦੇ ਆਂ ਉੱਥੋਂ ਦਾ, ਉਹਨਾਂ ਦਾ ਖਾਣੇ ਦਾ ਸਵਾਦ। ਤੇ ਉਹ ਪਿੱਛੇ ਆ ਇੰਟਰੋਮਾ, ਤੇ ਆ ਜਾਓ, ਤੁਹਾਨੂੰ ਦੱਸਦੇ ਆਂ। ਆ ਹਰਲੀਨ ਮੇਰੇ ਨਾਲ, ਮੇਰਾ ਪੁੱਤ। ਹਰਲੀਨ, ਕਹਿ ਦੇ ਹਾਏ।
ਹਾਏ।
ਹਾਂਜੀ ਸਾਹਿਬ, ਕੀ ਹਾਲ ਆ? ਹਰਲੀਨ ਕਿੱਦਾਂ? ਕਿੱਥੇ ਆਈ ਹੋਈ ਆ? ਇੰਟਰੋਮਾ ਆਈ ਹੋਈ ਆ। ਅੱਛਾ, ਸਾਹਿਬ ਕਿੱਥੇ ਆਇਆ ਪੁੱਤ? ਇੰਟਰੋਮਾ ਆਇਆ ਵਾ? ਵਾਓ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਮੈਡਮ ਜੀ? ਇਹ ਫਿਰ ਖਾਣਾ ਦੱਸ ਕੇ ਦੱਸਣਗੇ ਤੁਹਾਨੂੰ ਕਿੱਦਾਂ ਦਾ ਸਵਾਦ ਸੀ ਖਾਣੇ ਦਾ। ਹਰਲੀਨ ਅੱਜ ਬੜੀ ਖੁਸ਼ ਆ, ਅੱਜ ਸੰਡੇ, ਹੈਪੀ ਸੰਡੇ ਅੱਜ ਹਰਲੀਨ। ਹੈਂ? ਓਕੇ। ਲਓ ਜੀ, ਆ ਗਿਆ ਸਾਡਾ ਖਾਣਾ ਤੇ ਚਿਕਨ, ਕੜਾਹੀ ਚਿਕਨ, ਚਾਵਲ। ਹਰਲੀਨ, ਹਾਂਜੀ, ਕਿੱਦਾਂ ਲੱਗਾ ਤੁਹਾਨੂੰ? ਖਾ ਕੇ ਦੱਸੋ ਫਿਰ, ਹੈਂ। ਸਾਹਿਬ, ਚਿਕਨ ਆ ਗਿਆ ਤੇਰਾ। Thank you. You welcome. ਹਲੀ ਖਾ ਲਾ। ਸਾਹਿਬ, ਇੱਧਰ ਦੇਖ, ਸਵਾਦ ਆ? ਖਾਂਦਾ ਪਿਆ? ਗੇਮ ਤੇ ਆ ਰਹੇ ਹੋਇਆ ਵਾ। ਮੈਡਮ ਜੀ ਖਾ ਰਹੇ ਸਾਡੇ। ਹਨੀ, ਕਿੱਦਾਂ ਲੱਗਾ? ਪ੍ਰੀਤ ਪੈਲਸ ਵਧੀਆ ਸੀ ਜਾਂ ਇੰਟਰੋਮਾ? ਓ ਵਾਓ, ਕਹਿੰਦੀ ਇੰਟਰੋਮਾ ਸਾਨੂੰ ਇੱਥੋਂ ਦਾ ਖਾਣਾ ਵਧੀਆ ਲੱਗਾ। ਸਾਬੂ, ਸਾਹਿਬ, ਕਿੱਦਾਂ? ਹਾਂਜੀ ਹਰਲੀਨ, ਕਿੱਦਾਂ ਲੱਗਾ ਤੁਹਾਨੂੰ ਫੇਰ ਇੰਟਰੋਮਾ ਦਾ ਫੂਡ?
ਗੁੱਡ।
ਗੁੱਡ ਸੀ। ਕਿੰਨੇ ਨੰਬਰ ਦੇਣਾ ਚਾਹੁੰਦੇ ਆ 100 ਵਿੱਚੋਂ, 100 ਵਿੱਚੋਂ ਕਿੰਨੇ ਨੰਬਰ ਦੇਣਾ ਚਾਹੁੰਦੇ ਤੁਸੀਂ? ਜਲਦੀ ਜਲਦੀ, ਟਾਈਮ ਹੈ ਨਹੀਂਗਾ।
78.
78? ਮੈਂ 95 ਦੇਣਾ ਚਾਹੁੰਦਾ ਨੰਬਰ ਉਹਨਾਂ। ਠੀਕ, ਬਹੁਤ ਵਧੀਆ ਸੀ ਆਪਣਾ, ਬਹੁਤ ਵਧੀਆ ਸੀ ਆ। ਚਿਕਨ ਵਧੀਆ ਸੀ, ਕੜਾਹੀ ਚਿਕਨ ਵਧੀਆ ਸੀ, ਗਾਰਲਿਕ ਨਾਨ ਵਧੀਆ ਸੀ ਨਾ ਉਹਨਾਂ ਦੇ।
Like 85.
85? ਓਕੇ, 85। ਪਰ ਜਦੋਂ ਵੀ ਤੁਹਾਨੂੰ ਕੋਈ ਮੌਕਾ ਮਿਲੇ, ਸਪਰਿੰਗਫੀਲਡ ਤੇ ਵਰਜੀਨੀਆ ਚ ਆਏ ਤੇ ਇੰਟਰੋਮਾ ਜ਼ਰੂਰ ਖਾ ਕੇ ਆਇਓ ਤੇ ਤੁਹਾਨੂੰ ਵੱਖਰਾ ਹੀ ਸਵਾਦ ਪਤਾ ਲੱਗੂ ਇੰਡੀਆ ਦਾ, ਜਿੱਧਰ ਪੰਜਾਬ 'ਚ ਖਾਣੇ ਮਿਲਦੇ ਆਪਣੇ ਨਾ ਫੂਡ, ਸੇਮ ਉੱਦਾਂ ਦਾ ਸਵਾਦ ਤੁਹਾਨੂੰ ਇੱਥੋਂ ਮਿਲੂਗਾ। ਤੇ ਬਾਕੀ ਹੋਰ ਹਰਲੀਨ, ਕੁਛ ਕਹਿਣਾ ਚਾਹੁੰਦੇ ਤੁਸੀਂ?
ਨਹੀਂ? ਓਕੇ, ਚਲੋ ਬਾਏ ਬਾਏ ਕਰ ਦਿਓ ਸਾਰਿਆਂ ਨੂੰ।
Bye bye.
Bye bye.